ਇਸੇ ਦੇ ਦਰਮਿਆਨ ਜਦੋਂ ਸ਼ਬਦ ਪੜ੍ਹਨੇ ਆ, ਉਲਟੀ ਵਾੜ ਖੇਤ ਕੋ ਖਾਈ, ਕੁੱਤਾ ਰਾਜ ਬਹਾਲੀਏ, ਕਲ ਕਾਤੀ ਰਾਜੇ ਕਸਾਈ, ਉਸ ਵਕਤ ਸਾਡੀਆਂ ਡਿਊਟੀਆਂ ਕੱਟੀਆਂ ਜਾਂਦੀਆਂ, ਲਾਈਵ ਤੋਂ ਵੀ, ਉਸ ਤਰ੍ਹਾਂ ਵੀ। ਫਿਰ ਉਹ ਬੀਬੀ ਚੜ੍ਹਾਈ ਕਰ ਗਈ ਹੈ, ਉਹਨੇ ਕਹਿਣਾ ਇਸ ਗਿਆਨੀ ਨੂੰ ਇੱਥੋਂ ਬਦਲੋ, ਇਹ ਡਰਾਉਣੇ ਸ਼ਬਦ ਪੜ੍ਹਦਾ ਹੈ।
ਪ੍ਰਕਾਸ਼ ਸਿੰਘ ਬਾਦਲ ਜੀ ਦੀ ਪਤਨੀ ਸੁਰਿੰਦਰ ਕੌਰ ਬਾਦਲ।
ਤੁਸੀਂ ਸਮਝ ਗਏ।
ਤੇ ਇਸ ਵਕਤ 'ਚ ਤੁਹਾਨੂੰ ਕੀ ਕੀ ਖਮਿਆਜ਼ਾ ਭੁਗਤਣਾ ਪਿਆ? ਤੁਹਾਡੇ ਲਈ ਕਿੰਨਾ ਮੁਸ਼ਕਲ ਸੀ ਇੱਕ ਤਾਕਤਵਰ ਪਰਿਵਾਰ ਦੇ ਨਾਲ ਸਿੱਧੇ ਲੜਾਈ ਲੜਨਾ?
ਇਹ ਖਮਿਆਜਾ ਇੰਨਾ ਕੁ ਭੁਗਤਣਾ ਪਿਆ ਜਿਹਨੂੰ ਮੈਂ ਨਾਲ ਲੈ ਕੇ ਤਾਂ ਮਰ ਸਕਦਾ ਹਾਂ, ਦੱਸ ਨਹੀਂ ਸਕਦਾ। ਇੱਥੋਂ ਤੱਕ ਜਾਨੀ ਮਾਲੀ ਨੁਕਸਾਨ ਕੀਤਾ, ਸ਼ਾਮ ਦਾਮ ਦੰਡ ਭੇਦ ਵਰਤੇ, ਪਰ ਮੈਂ ਬਰਦਾਸ਼ਤ ਕੀਤੇ ਆ। ਇੱਥੋਂ ਤੱਕ ਕਿ ਅਮਰੀਕਾ, ਕੈਨੇਡਾ ਵੀ ਮੈਂ ਚੱਲ ਜਾਵਾਂ, ਆਸਟ੍ਰੇਲੀਆ, ਨਿਊਜ਼ੀਲੈਂਡ ਚੱਲ ਜਾਵਾਂ, ਉੱਥੇ ਵੀ ਕੀਰਤਨ ਕੈਂਸਲ ਕਰਵਾਏ ਜਾਂਦੇ ਨੇ। ਇਸ ਗੁਰਦੁਆਰੇ 'ਚ ਵਡਾਲੇ ਨੂੰ ਨਹੀਂ ਬੋਲਣ ਦੇਣਾ, ਇਹਨੂੰ ਕੀਰਤਨ ਨਹੀਂ ਕਰਨ ਦੇਣਾ। 200-400 ਕਿਲੋਮੀਟਰ ਗਿਆ ਹੈ, ਕੋਈ ਨਾ ਕੋਈ ਗੱਲ ਕਹਿ ਕੇ ਉੱਥੋਂ ਮੋੜ ਦਿੱਤਾ ਜਾਣਾ। ਅੱਜ ਵੀ ਹੁੰਦਾ ਹੈ। 4 ਵਜੇ ਪੁਲਿਸ ਲਿਆ ਕੇ ਚੁੱਕ ਕੇ ਲੈ ਜਾਣਾ, ਸਾਰਾ ਸਾਰਾ ਦਿਨ ਥਾਣੇ ਬਿਠਾਈ ਰੱਖਣਾ, ਸ਼ਾਮ ਨੂੰ ਛੱਡ ਦਿਓ। ਵਜ੍ਹਾ ਉੱਪਰ ਵਾਲਿਆਂ ਨੂੰ ਪਤਾ ਹੈ। ਉੱਪਰ ਵਾਲੇ ਕੌਣ ਨੇ ਪਤਾ ਨਹੀਂ।
ਤੁਹਾਨੂੰ ਕੀ ਲੱਗਦਾ ਕਿ ਇਸ ਨੂੰ ਢਕ ਟਕਾ ਕਰਨ ਦੀ ਕੋਸ਼ਿਸ਼ ਕਿਉਂ ਕੀਤੀ ਗਈ? 2015 'ਚ ਹੀ ਇਹ ਪੂਰਾ ਕੇਸ ਸਾਹਮਣੇ ਆ ਜਾਣਾ ਚਾਹੀਦਾ ਸੀ, ਉਦੋਂ ਸਰਕਾਰ ਸੀ, ਤੇ ਕਿਉਂ ਬਚਾਇਆ ਗਿਆ?
ਕਿ ਇਹਨਾਂ ਨੂੰ ਆਪਣੀ ਸਰਕਾਰ 16 ਤੋਂ 17 ਦੀਆਂ ਚੋਣਾਂ ਦਾ ਫਿਕਰ ਸੀ, ਗੁਰੂ ਗ੍ਰੰਥ ਸਾਹਿਬ ਮਤਲਬ ਇਹਨਾਂ ਨੂੰ ਕੋਈ ਮਤਲਬ ਨਹੀਂ ਸੀ। ਇਹਨਾਂ ਨੇ ਆਪਣੇ ਸਿਆਸੀ ਮਫਾਦਾਂ ਲਈ ਇਹਨਾਂ ਘਟਨਾਵਾਂ ਦਾ ਕੋਈ ਹੱਲ ਨਹੀਂ ਕੀਤਾ, ਉਲਟਾ ਲੁਕਾਈਆਂ, ਦੋਸ਼ੀ ਬਚਾਏ ਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਲੀ ਲਈ ਗਈ, ਅਕਾਲ ਤਖਤ ਸਾਹਿਬ ਨੂੰ ਵਰਤਿਆ ਗਿਆ ਤੇ ਜਥੇਦਾਰਾਂ ਨੂੰ ਦਿਹਾੜੀਦਾਰ ਬਣਾ ਕੇ ਵਰਤਣ ਤੋਂ ਬਾਅਦ ਬਦਲਿਆ ਗਿਆ। ਪੁਰਾਣੇ ਸਰੂਪ ਮਹਾਰਾਜ ਜੀ ਦੇ ਸੰਸਕਾਰ ਦੇਣੇ, ਨਵਿਆਂ 'ਚ ਛੇੜਛਾੜ ਕਰ ਦੇਣੇ, ਤਾਂ ਕਿ ਆਉਣ ਵਾਲੇ 2 ਸਾਲ, 200 ਸਾਲ, 100 ਸਾਲ, 50 ਸਾਲਾਂ ਨੂੰ ਇੱਕ ਡਿਬੇਟ ਸ਼ੁਰੂ ਹੋਊ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਝੁਠਲਾਉਣ ਵਾਸਤੇ, ਖਤਮ ਕਰਨ ਵਾਸਤੇ ਫਲਾਣੇ ਮੱਠ ਵਿੱਚੋਂ ਇੱਕ ਪੁਰਾਣਾ ਗ੍ਰੰਥ ਲੱਭਿਆ ਜਿਹਦੀ ਉਮਰ 5000 ਸਾਲ ਹੈ। ਉਸ ਗ੍ਰੰਥ ਨੂੰ ਫਲਾਣੀ ਤਰੀਕ ਨੂੰ ਜਨਤਕ ਕੀਤਾ ਜਾਊ, ਜੋ ਸਾਡਾ ਖਦਸ਼ਾ ਹੈ। ਜਦੋਂ ਹੋਊ, ਉਹਦੇ ਤੇ ਕੁਝ ਹੋਰ ਲਿਖਿਆ ਹੋਊ, ਉਹ ਗੁਰੂ ਗ੍ਰੰਥ ਸਾਹਿਬ ਨਹੀਂ ਹੋਊਗਾ, ਹੋਊਗਾ ਗੁਰੂ ਗ੍ਰੰਥ ਸਾਹਿਬ, ਪਰ ਸਾਬਤ ਕੁਝ ਹੋਰ ਕੀਤਾ ਜਾਊਗਾ। ਤੇ ਜਦੋਂ ਸਾਡੇ ਵਰਗੇ ਅੜਨਗੇ, ਉਹਨਾਂ ਤੋਂ ਦਸਤਾਵੇਜ਼ ਮੰਗਿਆ ਜਾਊ, ਉਹ ਦਸਤਾਵੇਜ਼ ਨਹੀਂ ਪੇਸ਼ ਕਰ ਸਕਣਗੇ, ਅਦਾਲਤ 'ਚ ਝੂਠੇ ਪੈ ਜਾਣਗੇ। ਇਹ ਉਹ ਕੰਮ ਕਰ ਰਿਹਾ। ਰਾਮ ਸ਼ਬਦ ਲਿਖ ਕੇ ਇੱਟਾਂ ਦਰਬਾਰ ਸਾਹਿਬ ਲਾਈਆਂ ਜਾਂਦੀਆਂ।
ਕੌਣ ਲਗਵਾਉਂਦਾ?
ਸ਼੍ਰੋਮਣੀ ਕਮੇਟੀ। ਕੌਣ ਲਾਉਂਦੇ ਆ? ਕਾਰ ਸੇਵਾ ਵਾਲੇ ਬਾਬੇ। ਇਹਦਾ ਮਤਲਬ ਕੀ ਕੱਢਾਂਗੇ? 20 ਸਾਲਾਂ ਨੂੰ ਰਾਮ ਸ਼ਬਦ ਇੱਟਾਂ ਕੱਢ ਕੇ ਕਹਾਂਗੇ ਇੱਥੇ ਰਾਮ ਮੰਦਰ ਸੀ। ਬਣਾਓ, ਕਾਨੂੰਨੀ ਜੰਗ ਜਿੱਤਾਂਗੇ ਅਸੀਂ, ਦਸਤਾਵੇਜ਼ ਨੇ।